ਦੁਨੀਆ ਭਰ ਦੇ ਵਿੱਚ ਸਾਈਬਰ ਹਮਲਿਆਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਹਾਲ ਹੀ ਵਿੱਚ ਇੱਕ ਵੱਡੇ ਸਾਈਬਰ ਜਾਸੂਸੀ ਆਪਰੇਸ਼ਨ ਦਾ ਖੁਲਾਸਾ ਹੋਇਆ, ਜਿਸ ਵਿੱਚ ਮਾਈਕ੍ਰੋਸੋਫਟ ਦੇ ਸ਼ੇਅਰਪੁਆਇੰਟ ਸਰਵਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਹੁਣ ਤੱਕ ਲਗਭਗ 100 ਵੱਖ-ਵੱਖ ਸਰਕਾਰੀ ਸੰਸਥਾਵਾਂ ਇਸ ਆਪਰੇਸ਼ਨ ਦਾ ਸ਼ਿਕਾਰ ਹੋ ਚੁੱਕੀਆਂ ਨੇ। ਇਹ ਸਾਈਬਰ ਹਮਲਾ ਇੰਨਾ ਖਤਰਨਾਕ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਮਾਈਕ੍ਰੋਸੋਫਟ ਨੂੰ ਇੱਕ ਅਲਰਟ ਜਾਰੀ ਕਰਨਾ ਪਿਆ, ਜਿਸ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੇ ਸ਼ੇਅਰਪੁਆਇੰਟ ਸਰਵਰ ਤੇ ਸਰਗਰਮ ਹਮਲੇ ਚੱਲ ਰਹੇ ਨੇ ਤੇ ਉਪਭੋਗਤਾਵਾਂ ਨੂੰ ਤੁਰੰਤ ਸੁਰੱਖਿਆ ਅਪਡੇਟਸ ਸਥਾਪਿਤ ਕਰਨੇ ਪੈਣਗੇ। ਇਹ ਹਮਲਾ ਮਾਈਕ੍ਰੋਸੋਫਟ ਦੇ ਸ਼ੇਅਰਪੁਆਇੰਟ ਨਾਮਕ ਸਰਵਰ ਸਾਫਟਵੇਅਰ ਨੂੰ ਨਿਸ਼ਾਨਾ ਬਣਾ ਕੇ ਕੀਤਾ ਗਿਆ ਸੀ। ਇਸ ਸਰਵਰ ਦੀ ਵਰਤੋਂ ਜੋ ਹੈ ਸਰਕਾਰ ਅਤੇ ਵੱਡੀਆਂ ਕੰਪਨੀਆਂ ਦੇ ਦਸਤਾਵੇਜ਼ਾਂ ਨੂੰ ਸਾਂਝਾ ਕਰਨ ਲਈ ਕੀਤੀ ਜਾਂਦੀ ਹੈ। ਇਸ ਹਮਲੇ ਨੂੰ ਜ਼ੀਰੋ ਡੇ ਐਕਸਪਲੋਇਟ ਕਿਹਾ ਜਾ ਰਿਹਾ ਹੈ। ਇਸ ਦਾ ਮਤਲਬ ਹੈ ਕਿ ਹੈਕਰਾਂ ਨੇ ਮਾਈਕ੍ਰੋਸੋਫਟ ਵਿੱਚ ਇੱਕ ਖਾਮੀ ਦਾ ਫਾਇਦਾ ਉਠਾ ਕੇ ਸਰਵਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਨੀਦਰਲੈਂਡ ਦੀ ਸਾਈਬਰ ਸੁਰੱਖਿਆ ਫਰਮ ਆਈ ਸਿਕਿਉਰਿਟੀ ਨੇ ਸਭ ਤੋਂ ਪਹਿਲਾਂ ਇਸ ਹਮਲੇ ਦਾ ਖੁਲਾਸਾ ਕੀਤਾ। ਉਹਨਾਂ ਦੀ ਮੁੱਖ ਹੈਕਰ ਵੈਸ਼ਾ ਬਰਨਾਰਡ ਨੇ ਕਿਹਾ ਹੈ ਕਿ ਜਦੋਂ ਉਹਨਾਂ ਦੀ ਇੰਟਰਨੈਟ ਸਕੈਨ ਕੀਤਾ ਤਾਂ ਲਗਭਗ 100 ਪੀੜਤ ਸੰਗਠਨ ਜੋ ਹੈ ਮਿਲੇ ਨੇ। ਉਹਨਾਂ ਨੇ ਇਹ ਸਕੈਨ ਸ਼ੈਡੋ ਸਰਵਰ ਫਾਊਂਡੇਸ਼ਨ ਦੇ ਸਹਿਯੋਗ ਨਾਲ ਕੀਤਾ। ਜੋ ਹੈ ਸ਼ੋਡਨ ਇੰਟਰਨੈਟ ਸਰਚ ਇੰਜਨ ਦੇ ਅੰਕੜਿਆਂ ਅਨੁਸਾਰ 8000 ਤੋਂ ਵੱਧ ਸ਼ੇਅਰਪੁਆਇੰਟ ਸਰਵਰ ਖਤਰੇ ਵਿੱਚ ਹਨ। ਇਹਨਾਂ ਸਰਵਰਾਂ ਦੇ ਵਿੱਚ ਵੱਡੀਆਂ ਉਦਯੋਗ ਕੰਪਨੀਆਂ, ਬੈਂਕ, ਆਡਿਟ ਕੰਪਨੀਆਂ, ਸਿਹਤ ਸੰਭਾਲ ਸੰਸਥਾਵਾਂ ਤੇ ਅਮਰੀਕਾ ਦੀਆਂ ਕੁਝ ਸਰਕਾਰੀ ਏਜੰਸੀਆਂ ਤੇ ਅੰਤਰਰਾਸ਼ਟਰੀ ਸਰਕਾਰੀ ਸੰਗਠਨ ਜੋ ਹੈ ਸੰਗਠਨ ਸ਼ਾਮਿਲ ਨੇ। ਹੈਕਰਾਂ ਨੇ ਸਿਸਟਮ ਵਿੱਚ ਇੱਕ ਬੈਕਡੋਰ ਬਣਾਇਆ ਸੀ, ਜਿਸ ਰਾਹੀਂ ਉਹ ਇਸ ਸਿਸਟਮ ਵਿੱਚ ਵਾਰ-ਵਾਰ ਦਾਖਲ ਹੋ ਸਕਦੇ ਨੇ। ਇਹ ਜਾਸੂਸੀ ਨਾ ਸਿਰਫ ਡਾਟਾ ਚੋਰੀ ਵੱਲ ਲੈ ਜਾਂਦੀ ਹੈ, ਸਗੋਂ ਇਹ ਭਵਿੱਖ ਵਿੱਚ ਵੱਡੇ ਹਮਲਿਆਂ ਦਾ ਰਾਹ ਵੀ ਹੋ ਸਕਦੀ ਹੈ। ਮਾਈਕ੍ਰੋਸੋਫਟ ਨੇ ਕਿਹਾ ਹੈ ਕਿ ਉਹਨਾਂ ਨੇ ਸੁਰੱਖਿਆ ਅਪਡੇਟ ਜਾਰੀ ਕੀਤੇ ਹੈ ਤੇ ਸਾਰੇ ਉਪਭੋਗਤਾਵਾਂ ਨੂੰ ਤੁਰੰਤ ਉਹਨਾਂ ਨੂੰ ਸਥਾਪਿਤ ਕਰਨ ਲਈ ਕਿਹਾ ਗਿਆ ਹੈ। FBI ਅਤੇ ਬ੍ਰਿਟੇਨ ਦੀ ਰਾਸ਼ਟਰੀ ਸਾਈਬਰ ਸੁਰੱਖਿਆ ਏਜੰਸੀ ਵੀ ਇਸ ਦੀ ਨਿਗਰਾਨੀ ਕਰ ਰਹੀ ਹੈ ਤੇ ਇਹ ਅਜੇ ਸਪਸ਼ਟ ਨਹੀਂ ਹੋਇਆ ਹੈ ਕਿ ਇਸ ਹਮਲੇ ਰਾਹੀਂ ਕਿਹੜਾ ਹੈਕਰ ਸਮੂਹ ਜਾਂ ਕਿਹੜਾ ਦੇਸ਼ ਜ਼ਿੰਮੇਵਾਰ ਹੈ। ਸਾਈਬਰ ਮਾਹਿਰਾਂ ਅਨੁਸਾਰ ਅਜ਼ਿਊਮ ਬ੍ਰੀਚ ਅਪਰੋਚ ਅਪਣਾਓ, ਯਾਨੀ ਕਿ ਇਹ ਮੰਨ ਲਓ ਕਿ ਸਿਸਟਮ ਹੈਕ ਹੋ ਗਿਆ ਹੈ। ਸਿਰਫ ਪੈਚ ਇੰਸਟਾਲ ਕਰਨਾ ਕਾਫੀ ਨਹੀਂ ਹੈ, ਪਰ ਸਾਰੇ ਸਰਵਰਾਂ ਦੀ ਸੁਰੱਖਿਆ ਜਾਂਚ ਕਰਨੀ ਪਵੇਗੀ। ਬੈਕਡੋਰ ਅਤੇ ਮਾਲਵੇਅਰ ਦੋਵਾਂ ਦੀ ਜਾਂਚ ਕਰਵਾਓ ਤੇ ਇਹ ਦੇਖਣ ਲਈ ਲੌਗਸ ਦਾ ਵਿਸ਼ਲੇਸ਼ਣ ਕਰੋ ਕਿ ਕੋਈ ਸ਼ੱਕੀ ਗਤੀਵਿਧੀ ਤਾਂ ਨਹੀਂ ਹੈ।